ਜਿਹੜਾ ਕਿ ਆਪਣੀ ਸੇਫਟੀ ਛੱਡ ਕੇ ਪੂਰੇ ਸ਼ਹਿਰ ਨੂੰ ਸੇਫ ਰੱਖਣ ਦੀ ਕੋਸ਼ਿਸ਼ ਕਰਦਾ। ਜਿਹੜੇ ਤੁਸੀਂ ਬੋਰਡ ਪੜ੍ਹਦੇ ਹੋ ਵੀ ਕੀਪ ਸੇਫ, ਇਹ ਉਹ, ਬਹੁਤ ਤਰ੍ਹਾਂ ਦੀ ਅਲੱਗ-ਅਲੱਗ ਸਲੋਗਨ ਪੜ੍ਹਦੇ ਹੋ, ਐਡਵਰਟਾਈਜ਼ਮੈਂਟ ਦੇਖਦੇ ਹੋ, ਉਹ ਸਾਰੀ ਦਰਜਾ 4 ਮੁਲਾਜ਼ਮਾਂ ਦੀਆਂ ਸੇਵਾਵਾਂ ਕਰਕੇ ਹੈ। ਇਹਨਾਂ ਦੇ ਸਿਬਲ ਸਕੋਰ ਖਰਾਬ ਹੁੰਦੇ, ਬੈਂਕ ਇਹਨਾਂ ਤੇ ਵਿਸ਼ਵਾਸ ਨਹੀਂ ਕਰਦਾ, ਇਹਨਾਂ ਨੂੰ ਕਿਸੇ ਪ੍ਰਕਾਰ ਦਾ ਲੋਨ ਨਹੀਂ ਮਿਲਦਾ। ਤਨਖਾਹਾਂ ਭਾਜੀ ਤੁਸੀਂ ਦੇਖ ਲਓ, ਜਿਹੜੇ 70% ਦੇ ਮੁਲਾਜ਼ਮ ਇਹਨਾਂ ਨੇ ਹੁਣ ਪਿੱਛੇ ਪੱਕੇ ਕੀਤੇ ਸੀਗੇ, ਨੋਟੀਫਿਕੇਸ਼ਨ ਜਿਹੜਾ ਲਿਆਂਦਾ ਸੀਗਾ ਪਿਛਲੀ ਸਰਕਾਰ ਦੇ ਵਿੱਚ ਮਾਨਯੋਗ ਚੰਨੀ ਜੀ ਨੇ ਲਿਆਂਦਾ ਸੀਗਾ, ਚਲੋ ਇੰਪਲੀਮੈਂਟ ਇਹਨਾਂ ਨੇ ਕੀਤਾ, ਅਸੀਂ ਧੰਨਵਾਦ ਕਰਦੇ ਹਾਂ। ਲੇਕਿਨ ਜੇ ਇੰਪਲੀਮੈਂਟ ਕਰਕੇ ਤਨਖਾਹਾਂ ਨਹੀਂ ਰਿਲੀਜ਼ ਹੋਈਆਂ ਤੇ ਉਸ ਇੰਪਲੀਮੈਂਟੇਸ਼ਨ ਦਾ ਕੀ ਫਾਇਦਾ?
ਲੁਧਿਆਣਾ ਨਗਰ ਨਿਗਮ ਜ਼ੋਨ ਡੀ ਦਫ਼ਤਰ 'ਚ ਭਗਵਾਨ ਵਾਲਮੀਕੀ ਸੇਵਾ ਸੰਘ ਦੇ ਆਗੂਆਂ ਵੱਲੋਂ ਜ਼ੋਨਲ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਵਿੱਚ ਉਹਨਾਂ ਆਪਣੀਆਂ ਤਨਖਾਹਾਂ ਨੂੰ ਲੈ ਕੇ ਜ਼ਿਕਰ ਕੀਤਾ ਤੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੀਆਂ ਤਨਖਾਹਾਂ ਰੁਕੀਆਂ ਨੇ, ਜਿਨ੍ਹਾਂ ਨੂੰ ਹਾਲੇ ਤੱਕ ਜਾਰੀ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਜਿੱਥੇ ਘਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਆ, ਤਾਂ ਉੱਥੇ ਹੀ ਉਹ ਇੱਕ ਹਫ਼ਤੇ ਤੋਂ ਲਗਾਤਾਰ ਤਨਖਾਹਾਂ ਦੇ ਲਈ ਚੱਕਰ ਕੱਟ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਜੁਆਇੰਟ ਕਮਿਸ਼ਨਰ ਨੂੰ ਮੰਗ ਪੱਤਰ ਦੇ ਕੇ ਇਸ ਮਸਲੇ ਦੇ ਹੱਲ ਦੀ ਗੱਲ ਕਹੀ ਹੈ।
ਮੇਰਾ ਨਾਮ ਰਵੀ ਬਾਲੀ ਹੈ ਜੀ, ਭਗਵਾਨ ਵਾਲਮੀਕੀ ਸੇਵਾ ਸੰਘ ਦਾ ਅਧਿਅਕਸ਼ ਹਾਂ ਜੀ ਮੈਂ।
ਅੱਜ ਡੀ ਜ਼ੋਨ ਪਹੁੰਚੇ ਹੋ ਨਗਰ ਨਿਗਮ ਦੇ, ਕੀ ਵਜ੍ਹਾ ਹੈ ਅੱਜ?
ਦੇਹ ਸ਼ਿਵਾ ਮਰਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਟਰੋ, ਨਾ ਟਰੋ ਔਰ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅੱਜ ਅਸੀਂ ਬੜੇ ਗੰਭੀਰ ਮੁੱਦੇ ਤੇ ਇੱਥੇ ਇਕੱਠੇ ਹੋਏ ਹਾਂ। ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਕੋਲ ਆਏ ਸੀ ਅਸੀਂ ਆਪਣਾ ਦਰਦ ਲੈ ਕੇ। ਕਮਿਸ਼ਨਰ ਸਾਹਿਬ ਤਾਂ ਮਿਲੇ ਨਹੀਂ, ਜ਼ੋਨਲ ਕਮਿਸ਼ਨਰ ਸਾਹਿਬ ਜਸਦੇਵ ਸਿੰਘ ਸੇਖੋਂ ਜੀ ਮਿਲੇ ਆ। ਦਰਜਾ 4 ਮੁਲਾਜ਼ਮ ਜਿਹੜਾ ਕਿ ਆਪਣੀ ਸੇਫਟੀ ਛੱਡ ਕੇ ਪੂਰੇ ਸ਼ਹਿਰ ਨੂੰ ਸੇਫ ਰੱਖਣ ਦੀ ਕੋਸ਼ਿਸ਼ ਕਰਦਾ। ਜਿਹੜੇ ਤੁਸੀਂ ਬੋਰਡ ਪੜ੍ਹਦੇ ਹੋ ਵੀ ਕੀਪ ਸੇਫ, ਇਹ ਉਹ, ਬਹੁਤ ਤਰ੍ਹਾਂ ਦੀ ਅਲੱਗ-ਅਲੱਗ ਸਲੋਗਨ ਪੜ੍ਹਦੇ ਹੋ, ਐਡਵਰਟਾਈਜ਼ਮੈਂਟ ਦੇਖਦੇ ਹੋ, ਉਹ ਸਾਰੀ ਦਰਜਾ 4 ਮੁਲਾਜ਼ਮਾਂ ਦੀਆਂ ਸੇਵਾਵਾਂ ਕਰਕੇ ਹੈ। ਲੇਕਿਨ ਬਹੁਤ ਵੱਡੀ ਤਰਾਸਦੀ ਕਿ ਇਹਨਾਂ ਲੋਕਾਂ ਨੂੰ ਇਹਨਾਂ ਦੀ ਕੀਤੀ ਮਿਹਨਤ ਦਾ ਮਿਹਨਤਾਨਾ ਸਮੇਂ ਸਿਰ ਨਹੀਂ ਮਿਲਦਾ, ਔਰ ਉਹ ਮਿਹਨਤਾਨਾ ਕਈ ਵਾਰ 6-6 ਮਹੀਨੇ, ਸਾਲ-ਸਾਲ, 8-8 ਮਹੀਨੇ, 2-2 ਮਹੀਨੇ ਬਾਅਦ ਮਿਲਦਾ, ਲੇਕਿਨ ਉਹਦੀ ਕੋਈ ਤਰੀਕ ਫਿਕਸ ਨਹੀਂ ਹੈ। ਉਸ ਕਾਰਨ ਇਹਨਾਂ ਦੇ ਸਿਬਲ ਸਕੋਰ ਖਰਾਬ ਹੁੰਦੇ, ਬੈਂਕ ਇਹਨਾਂ ਤੇ ਵਿਸ਼ਵਾਸ ਨਹੀਂ ਕਰਦਾ, ਇਹਨਾਂ ਨੂੰ ਕਿਸੇ ਪ੍ਰਕਾਰ ਦਾ ਲੋਨ ਨਹੀਂ ਮਿਲਦਾ, ਜਿਸ ਕਰਕੇ ਆਰਥਿਕ ਜਿਹੜੀ ਇਹਨਾਂ ਦੀ ਪੋਜੀਸ਼ਨ ਆ day by day, day by day down ਹੋ ਰਹੀ ਹੈ। ਮਕਾਨ ਵਿਕ ਜਾਂਦੇ ਆ, ਬੱਚਿਆਂ ਦੀ ਪੜ੍ਹਾਈ ਦੀ ਫੀਸਾਂ ਨਹੀਂ ਜਾਂਦੀਆਂ, ਬੱਚੇ ਐਜੂਕੇਸ਼ਨ ਤੋਂ ਵਾਂਝੇ ਹੁੰਦੇ ਆ। ਐਡੇ ਐਡੇ ਵੱਡੇ ਸਿਸਟਮ ਆਪਾਂ ਚਲਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਜੇ ਤਨਖਾਹ ਹੀ ਨਹੀਂ ਮਿਲੂਗੀ ਤੇ ਬੱਚੇ ਕਿਵੇਂ ਐਜੂਕੇਸ਼ਨ ਕਰਨਗੇ ਆਪਣੀ?
ਹੁਣ ਅੱਜ ਤਨਖਾਹਾਂ ਕਰਕੇ ਮੰਗ ਪੱਤਰ?
ਅੱਜ ਅਸੀਂ ਸਿਰਫ ਇੱਕੋ ਸਾਡਾ ਮੇਨ ਟੀਚਾ, ਇੱਕੋ ਪੁਆਇੰਟ ਸੀ ਸਾਡਾ, ਇੱਕ ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨੇ ਤਨਖਾਹ ਰਿਲੀਜ਼ ਕੀਤੀ ਜਾਵੇ। ਦੂਸਰਾ ਪੁਆਇੰਟ ਸਾਡਾ ਵੀ ਹਰ ਮਹੀਨੇ ਇੱਕ ਤਰੀਕ ਨਿਯਤ ਕੀਤੀ ਜਾਵੇ ਵੀ ਇਸ ਤਰੀਕ ਦੇ ਦੌਰਾਨ 7 ਤਰੀਕ ਤੋਂ ਪਹਿਲਾਂ ਪਹਿਲਾਂ ਸੈਲਰੀ ਹਰ ਵਾਰ ਰਿਲੀਜ਼ ਹੋਏਗੀ ਇਹਨਾਂ ਦੀ।
ਕਿੰਨੀਆਂ ਕੁ ਤਨਖਾਹਾਂ ਰੁਕੀਆਂ ਹੋਈਆਂ, ਕਿੰਨੇ ਕੁ ਮਹੀਨਿਆਂ ਦੀਆਂ, ਕਿੰਨੇ ਸਾਲਾਂ ਦੀਆਂ?
ਤਨਖਾਹਾਂ ਭਾਜੀ ਤੁਸੀਂ ਦੇਖ ਲਓ, ਜਿਹੜੇ 70% ਦੇ ਮੁਲਾਜ਼ਮ ਇਹਨਾਂ ਨੇ ਹੁਣ ਪਿੱਛੇ ਪੱਕੇ ਕੀਤੇ ਸੀਗੇ, ਨੋਟੀਫਿਕੇਸ਼ਨ ਜਿਹੜਾ ਲਿਆਂਦਾ ਸੀਗਾ ਪਿਛਲੀ ਸਰਕਾਰ ਦੇ ਵਿੱਚ ਮਾਨਯੋਗ ਚੰਨੀ ਜੀ ਨੇ ਲਿਆਂਦਾ ਸੀਗਾ, ਚਲੋ ਇੰਪਲੀਮੈਂਟ ਇਹਨਾਂ ਨੇ ਕੀਤਾ, ਅਸੀਂ ਧੰਨਵਾਦ ਕਰਦੇ ਹਾਂ। ਲੇਕਿਨ ਜੇ ਇੰਪਲੀਮੈਂਟ ਕਰਕੇ ਤਨਖਾਹਾਂ ਨਹੀਂ ਰਿਲੀਜ਼ ਹੋਈਆਂ ਤੇ ਉਸ ਇੰਪਲੀਮੈਂਟੇਸ਼ਨ ਦਾ ਕੀ ਫਾਇਦਾ? ਪਹਿਲਾਂ ਘੱਟੋ ਘੱਟ 7500 ਇਹਨਾਂ ਨੂੰ 7000 ਮਿਲਦਾ ਤਾਂ ਸੀਗਾ, ਉਹ ਤੋਂ ਵੀ ਵਾਂਝੇ ਹੋ ਗਏ। ਤਨਖਾਹ ਤਾਂ ਪਹਿਲਾਂ ਹੀ ਘੱਟ ਹੈ।
ਕਿੰਨੀ ਕੁ ਦੇਰ ਦੀਆਂ ਰੁਕੀਆਂ ਕਿੰਨੀ ਦੇਰ ਦੀਆਂ?
ਸਰ, ਕਿਸੇ ਦੀ 8 ਮਹੀਨੇ ਦੀ ਹੈ ਮੁਲਾਜ਼ਮ ਦੀ, ਕਿਸੇ ਦੇ 2 ਮਹੀਨੇ ਦੀਆਂ, ਕਈਆਂ ਦੀਆਂ 12 12 18 18 ਮਹੀਨੇ ਤਨਖਾਹਾਂ ਵੀ ਰੁਕੀਆਂ ਹੋਈਆਂ।
ਕਹਿ ਸਕਦੇ ਹਾਂ ਸਾਲ ਦੀ?
ਸਾਲ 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 ਦੀ ਵਾਲੇ, ਸਾਲ ਵਾਲੇ ਤਾਂ ਬਹੁਤ ਹੋਣੇ ਜੀ।
ਕੀ ਲੱਗਦਾ ਜੇ ਤਨਖਾਹ ਨਹੀਂ ਮਿਲੂਗੀ ਤੇ ਫਿਰ ਰਿਸ਼ਵਤਖੋਰੀ ਚੱਲੇਗੀ?
ਜੇ ਤਨਖਾਹ ਨਹੀਂ ਮਿਲੂਗੀ ਤੇ ਰਿਸ਼ਵਤ ਦਾ ਲੈਵਲ ਵਧੂਗਾ, ਕਰਪਸ਼ਨ ਵਧੇਗੀ, ਡਿਪਾਰਟਮੈਂਟ 'ਚ ਬੈਠੇ ਬੰਦੇ ਇਹਨਾਂ ਗੱਲਾਂ ਦਾ ਨਜਾਇਜ਼ ਫਾਇਦਾ ਚੱਕਣਗੇ, ਕਿਉਂਕਿ ਜਿਹੜੇ ਮੁਲਾਜ਼ਮ ਕੋਲ ਤਨਖਾਹ ਹੀ ਨਹੀਂ ਮਿਲੇਗੀ ਤੇ ਉਹ ਆਪਣਾ ਖਰਚਾ ਚਲਾਉਣ ਲਈ ਕੁਛ ਨਾ।
ਉਹਨਾਂ ਦੇ ਘਰ ਦੇ ਚੁੱਲ੍ਹੇ ਕਿੱਦਾਂ ਜਲਦੇ ਹੋਣਗੇ?
ਚੁੱਲ੍ਹੇ ਦੇਖੋ ਤੁਸੀਂ ਵੀ ਚੁੱਲ੍ਹਾ ਤਾਂ ਦੂਰ ਦੀ ਗੱਲ ਆ, ਉਹ ਸਵੇਰੇ ਜਿਹੜਾ ਇੱਕ ਔਰਤ ਆਪਣੇ ਬੱਚੇ ਨੂੰ 6 ਵਜੇ ਛੱਡ ਕੇ ਰੋਡ ਤੇ ਸਫਾਈ ਕਰਨ ਨਿਕਲਦੀ ਹੈ, ਉਹ ਇੱਕ ਚਾਹ ਦਾ ਕੱਪ ਪੀਂਦੀ ਨਹੀਂ ਪੀਂਦੀ, ਲੇਕਿਨ ਆਪਣੇ ਬੱਚਿਆਂ ਨੂੰ ਜਦੋਂ 6 ਵਜੇ ਉਠਾਉਣਾ ਵੀ ਬਹੁਤ ਔਖਾ, ਨਾਸ਼ਤਾ ਕਰਾਉਣਾ ਔਖਾ, ਬ੍ਰੇਕਫਾਸਟ ਨਹੀਂ ਦਿੰਦੀ ਉਹਨਾਂ ਨੂੰ, ਨਾਸ਼ਤਾ ਨਹੀਂ ਦਿੰਦੀ, ਲੰਚ ਨਹੀਂ ਕਰਾ ਪਾਉਂਦੀ ਉਹਨਾਂ ਨੂੰ, ਉਹਨਾਂ ਦਾ ਪਾਲਣ ਪੋਸ਼ਣ ਪ੍ਰੋਪਰ ਵੇ ਨਾਲ ਨਹੀਂ ਹੋ ਪਾਉਂਦਾ। ਲੇਕਿਨ ਇਹ ਸਾਰੀਆਂ ਚੀਜ਼ਾਂ ਰਿਸਕ ਲੈਣ ਤੋਂ ਬਾਅਦ ਵੀ ਜਦੋਂ ਉਹਨੂੰ ਤਨਖਾਹ ਨਹੀਂ ਮਿਲਦੀ ਤਾਂ ਦੱਸੋ ਪਰਿਵਾਰ ਦਾ ਕੀ ਸਿਸਟਮ ਬਣਦਾ ਹੋਏਗਾ।
ਹੁਣ ਮੰਗ ਪੱਤਰ ਸੌਂਪਿਆ, ਕੀ ਆਸ਼ਵਾਸਨ ਕੀ?
ਮੰਗ ਪੱਤਰ ਸੌਂਪਣ ਤੋਂ ਬਾਅਦ ਸੇਖੋਂ ਸਾਹਿਬ ਨੇ ਆਸ਼ਵਾਸਨ ਇਹ ਦਿੱਤਾ ਕਿ ਮਾਣਯੋਗ ਕਮਿਸ਼ਨਰ ਸਾਹਿਬ ਨਾਲ ਗੱਲ ਕਰਕੇ ਇੱਕ ਤਾਂ ਤਰੀਕ ਅਸੀਂ ਨਿਯਤ ਕਰਾਂਗੇ ਔਰ ਇਸ ਹਫਤੇ ਦੇ ਵਿੱਚ ਵਿੱਚ ਮੁਲਾਜ਼ਮਾਂ ਦੀਆਂ ਤਨਖਾਹਾਂ ਜਿਹੜੀਆਂ ਉਹ ਰਿਲੀਜ਼ ਕਰਾ ਦਾਂਗੇ।
ਇੱਕ ਤੁਸੀਂ ਕਿਹਾ ਵੀ ਅਫਸਰ ਜਿਹੜੇ ਪੈਸੇ ਮੁਲਾਜ਼ਮਾਂ ਨੂੰ ਦਿੰਦੇ ਨੇ ਵਿਆਜ ਤੇ, ਇਹਦਾ ਕੀ ਸੀ?
ਇਹ ਦੇਖੋ ਜੀ, ਅਸੀਂ ਜਿੰਨੇ ਤਕਰੀਬਨ ਸਾਡੀ ਮੁਲਾਜ਼ਮ ਭਰਾਵਾਂ ਨਾਲ ਗੱਲ ਹੋਈ ਆ, ਤਕਰੀਬਨ 60 ਤੋਂ 65% ਤੁਸੀਂ ਤਾਦਾਦ, ਬਹੁਤ ਵੱਡੀ ਤਾਦਾਦ ਕਹਿ ਰਿਹਾ ਮੈਂ, ਇਹ ਬੜਾ ਵੱਡਾ ਸਕੈਂਡਲ ਹੈ ਵੀ ਇਹਨਾਂ ਲੋਕਾਂ ਦੇ ATM ਵੀ ਕਈਆਂ ਦੇ ਮੁਲਾਜ਼ਮਾਂ ਕੋਲ ਪਏ ਆ, ਅਫਸਰਾਂ ਸਾਹਿਬਾਨਾਂ ਕੋਲ ਪਏ ਆ ਤੇ ਕਈਆਂ ਦੇ ਪ੍ਰਾਈਵੇਟ ਜਿਹੜੇ ਕਰਿੰਦੇ ਕੰਮ ਕਰਦੇ ਵਿਆਜ ਦਾ ਉਹਨਾਂ ਕੋਲ ਪਏ ਆ।
ਅਫਸਰਾਂ ਕੋਲ ATM ਕਿਉਂ ਪਏ ਆ?
ਕਿਉਂ ਪਏ?
ਸਰ, ਜਦੋਂ ਮੈਂ ਵਿਆਜ ਤੇ ਪੈਸੇ ਲਵਾਂਗਾ ਤੇ ਓਬਵੀਅਸ ਮੈਂ ਆਪਣੀ ਸਿਕਿਉਰਿਟੀ ਲਈ ਕੋਈ ਨਾ ਕੋਈ ਅਗਲੇ ਤੋਂ ਡਾਕੂਮੈਂਟੇਸ਼ਨ ਪੂਰੀ ਕਰੂੰਗਾ, ਚੈੱਕ ਵੀ, ATM ਵੀ, ਸਾਰਾ ਕੁਝ ਲੈ ਲੈਂਦੇ ਆ।
ਇੱਕ ਤਾਂ ਇਹਨਾਂ ਨੂੰ ਤਨਖਾਹ ਘੱਟ ਮਿਲਦੀ ਆ, ਉੱਤੋਂ ਜੇ ਲੈਣਗੇ ਕਮਿਸ਼ਨ ਦਊਗੇ, ਕੁਛ ਦਊਗੇ, ਘਰ ਘਰ ਕਿੱਦਾਂ ਚੱਲੇਗਾ ਇਹਨਾਂ ਦਾ?
ਬਹੁਤ ਮੁਸ਼ਕਿਲ ਹੈ ਜੀ ਇਹ ਤਾਂ। ਦੇਖੋ, ਤੁਸੀਂ ਇਸ ਗੱਲ ਨੂੰ ਸਮਝੇ ਹੋ, ਮੈਂ ਤੁਹਾਨੂੰ ਸਲੂਟ ਕਰਦਾ। ਇਹ ਗੱਲ ਨੂੰ ਸਰਕਾਰ ਨੂੰ ਵੀ ਸਮਝਣ ਦੀ ਲੋੜ ਹੈ, ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ। ਤੁਸੀਂ ਵਾਕਈ ਹੀ ਕਹਿੰਦੇ ਹੋ ਮੈਂ ਗਰੀਬਾਂ ਦਾ ਮਸੀਹਾ, ਤੁਸੀਂ ਕਿਰਪਾ ਕਰਕੇ ਲੁਧਿਆਣਾ ਨਹੀਂ ਪੂਰੇ ਪੰਜਾਬ ਦਾ ਇਹ ਹਾਲ ਹੈ। ਦਰਜਾ 4 ਮੁਲਾਜ਼ਮਾਂ ਦੀ ਜਿਹੜੇ ਕਮਿਸ਼ਨਰ ਸਾਹਿਬ ਲੁਧਿਆਣੇ ਵਾਲੇ ਆ ਜਾਂ ਬਾਕੀ ਜਗ੍ਹਾ ਤੇ ਵੀ ਜਿਹੜਾ ਸਿਸਟਮ ਤੁਹਾਡਾ ਬਣਿਆ ਹੋਇਆ, ਇਹਨਾਂ ਨੂੰ ਇੱਕ ਹਦਾਇਤ ਦਿੱਤੀ ਜਾਵੇ ਕਿ 1 ਤਰੀਕ ਨੂੰ ਜੇ ਪੁਲਿਸ ਵਾਲਿਆਂ ਨੂੰ ਸੈਲਰੀ ਮਿਲ ਸਕਦੀ ਆ, ਆਪਾਂ ਉਹਨਾਂ ਨੂੰ ਸੈਨਿਕ ਕਹਿੰਦੇ ਆ ਤੇ ਇਹ ਵੀ ਸਫਾਈ ਸੈਨਿਕ ਨੇ, ਇਹਨਾਂ ਨੂੰ ਕਿਉਂ ਨਹੀਂ? ਇਸ ਕਰਕੇ ਇਹਨੂੰ ਜਲਦੀ ਤੋਂ ਜਲਦੀ ਇੰਪਲੀਮੈਂਟ ਕਰਾਇਆ ਜਾਵੇ।
ਹੁਣ ਸਰ ਹਫਤੇ ਦਾ ਕਿਹਾ, ਜੇ ਹਫਤੇ ਬਾਅਦ ਨਾ ਹੋਇਆ ਤਾਂ?
ਇੱਕ ਹਫ਼ਤੇ 'ਚ ਨਾ ਹੋਇਆ ਤੇ ਚਾਰੇ ਜ਼ੋਨਾਂ ਦਾ ਅਸੀਂ 1 ਬਾਈ 1 ਘਿਰਾਵ ਕਰਾਂਗੇ। ਉਸ ਤੋਂ ਬਾਅਦ ਮਾਣਯੋਗ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੀ ਕੋਠੀ ਦਾ ਵੀ ਘਿਰਾਵ ਕਰਾਂਗੇ। ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਇਹ ਬਿਲਕੁਲ ਜੈਨੂਇਨ ਮੰਗ ਆ। ਫੋਰਥ ਕਲਾਸ ਮੁਲਾਜ਼ਮ ਸਾਡੇ ਜਿਹੜੇ ਗਰੀਬ ਭਰਾ ਨੇ, ਉਹ ਨੈਚੁਰਲੀ ਗੱਲ ਆ ਕਿ ਇੱਕ ਤਾਂ ਉਹਨਾਂ ਦੀਆਂ ਤਨਖਾਹਾਂ ਬਹੁਤ ਘੱਟ ਨੇ, ਜਿਹੜੇ ਕੱਚੇ ਨੇ ਜਾਂ ਪੱਕੇ ਨੇ, ਤੇ ਬਿਨਾਂ ਤਨਖਾਹ ਤੋਂ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਆ। ਜੇ 3-3 4-4 ਮਹੀਨੇ ਦੀਆਂ ਪੈਂਡਿੰਗ ਨੇ ਤਾਂ ਫਿਰ ਉਹਨਾਂ ਨੂੰ ਨੈਚੁਰਲੀ ਵਿਆਜ ਤੇ ਪੈਸੇ ਚੱਕਣੇ ਪੈਂਦੇ ਆ, ਤੇ ਉਹਨਾਂ ਨਾਲ ਉਹਨਾਂ ਦਾ ਘਰ ਦਾ ਵੀ ਖਰਾਬ ਹੁੰਦਾ ਤੇ ਸਿਸਟਮ ਸਾਰਾ ਵਿਗੜ ਜਾਂਦਾ। ਤੇ ਬਾਲੀ ਜੀ ਨੇ ਡੈਪੂਟੇਸ਼ਨ ਲੈ ਕੇ ਆਏ ਨੇ, ਮੈਂ ਗੱਲ ਕੀਤੀ ਆ, ਪਤਾ ਕੀਤਾ ਵਾ ਵੀ DCFA ਕੋਲ ਸਾਡੇ ਕੋਈ ਪੈਂਡਿੰਗ ਨਹੀਂ ਹੈਗੀਆਂ। ਇੱਕ ਫਾਈਲ ਸ਼ਾਇਦ ਮੈਡਮ ਨਵਨੀਤ ਬੱਲ ਆਏ ਨੇ, ਉਹਨਾਂ ਨੇ ਕੱਲ੍ਹ ਕਲੀਅਰ ਕੀਤੀ ਹੈ, ਤੇ ਮੈਨੂੰ ਲੱਗਦਾ ਵੀ ਇਸ ਵੀਕ ਦੇ ਵਿੱਚ ਜਿਹੜੀ ਪੈਂਡੈਂਸੀ ਹੈਗੀ ਹੈ ਕਲੀਅਰ ਹੋ ਜਾਊਗੀ। ਬਾਕੀ ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਪਹਿਲੇ ਵੀਕ ਦੇ ਇੱਕ ਦਿਨ ਫਿਕਸ ਕੀਤਾ ਜਾਵੇ ਡੇਟ, ਜਦੋਂ ਸਾਰੀਆਂ ਤਨਖਾਹਾਂ ਪੈ ਜਾਣ।